ਸੁਦਰਸ਼ਨ ਫਾਕਿਰ, ਰਚਨਾ ਅਸ਼ੋਕ ਬਾਂਸਲ, ਮਾਨਸਾ। ਉਹ ਕਾਗਜ਼ ਕੀ ਕਸ਼ਤੀ, ਉਹ ਬਾਰਿਸ਼ ਕਾ ਪਾਣੀ। ਪੰਜਾਬ ਦੀ ਮਿੱਟੀ 'ਚੋਂ ਪੈਦਾ ਹੋਏ ਕੁਝ ਅਜਿਹੇ ਸ਼ਖਸ ਵੀ ਹਨ ਜਿਨ੍ਹਾਂ ਦੇ ਕੰਮ ਨੂੰ ਤਾਂ ਪੰਜਾਬੀ, ਹਿੰਦੀ, ਉਰਦੂ ਜ਼ਬਾਨਾਂ ਨੂੰ ਸਮਝਣ ਵਾਲੇ ਦੁਨੀਆ ਭਰ ਦੇ ਲੋਕ ਜਾਣਦੇ ਹਨ, ਪਰ ਅਸੀਂ ਪੰਜਾਬੀ ਲੋਕ ਉਹਨਾਂ ਨੂੰ ਦਿਲੋਂ ਵਿਸਾਰ ਚੁੱਕੇ ਹਾਂ। ਇਹਨਾਂ ਵਿੱਚੋਂ ਇੱਕ ਨਾਮ ਹੈ ਸੁਦਰਸ਼ਨ ਫਾਕਿਰ, ਜਿਸ ਦਾ ਅਸਲੀ ਨਾਮ ਸੁਦਰਸ਼ਨ ਕਾਮਰਾ ਹੈ। ਸੁਦਰਸ਼ਨ ਦਾ ਜਨਮ ਭਾਰਤ ਦੀ ਵੰਡ ਤੋਂ ਦਸ ਵਰ੍ਹੇ ਪਹਿਲਾਂ, ਭਾਵ ਉੱਨੀ ਸੌ ਸੈਂਤੀ ਵਿੱਚ ਹੋਇਆ। ਉਸ ਦਾ ਬਚਪਨ ਫਿਰੋਜ਼ਪੁਰ ਵਿੱਚ ਬੀਤਿਆ। ਬਾਅਦ ਵਿੱਚ ਉਹ ਜਲੰਧਰ ਆ ਗਏ, ਜਿੱਥੇ ਉਹਨਾਂ ਨੇ ਡੀਏਵੀ ਕਾਲਜ ਤੋਂ ਐਮਏ ਰਾਜਨੀਤੀ ਸ਼ਾਸਤਰ ਤੇ ਅੰਗਰੇਜ਼ੀ ਕੀਤੀ। ਸ਼ਾਇਰੀ ਦੀ ਲਗਨ ਉਹਨਾਂ ਨੂੰ ਲੱਗ ਚੁੱਕੀ ਸੀ। ਪੜ੍ਹਾਈ ਉਪਰੰਤ ਉਹਨਾਂ ਜਲੰਧਰ ਰੇਡੀਓ ਸਟੇਸ਼ਨ ਤੇ ਨੌਕਰੀ ਕਰ ਲਈ। ਇੱਕ ਵਾਰ ਬੇਗਮ ਅਖਤਰ ਜਲੰਧਰ ਰੇਡੀਓ ਦੀ ਰਿਕਾਰਡਿੰਗ ਲਈ ਆਈ ਤਾਂ ਸਟੇਸ਼ਨ ਨਿਰਦੇਸ਼ਕ ਨੇ ਬੇਗਮ ਅਖਤਰ ਨੂੰ ਹੋਟਲ ਤੋਂ ਲੈਣ ਲਈ ਸੁਦਰਸ਼ਨ ਦੀ ਡਿਊਟੀ ਲਾਈ। ਹੋਟਲ ਪੁੱਜ ਕੇ ਬੇਗਮ ਅਖਤਰ ਨੇ ਸੁਦਰਸ਼ਨ ਨੂੰ ਪੁੱਛਿਆ ਕਿ ਤੂੰ ਕੀ ਕਰਨਾ ਹੁੰਨਾ? ਸੁਦਰਸ਼ਨ ਨੇ ਸੰਗਦੇ ਸੰਗਾਉਂਦੇ ਆਖਿਆ ਕਿ ਬੇਗਮ ਸਾਹਿਬਾ, ਮੈਂ ਵੀ ਗਜ਼ਲ ਲਿਖ ਲੈਣਾ। ਬੇਗਮ ਨੇ ਉਸ ਨੂੰ ਕੁਝ ਸੁਣਾਉਣ ਲਈ ਆਖਿਆ ਤੇ ਸੁਦਰਸ਼ਨ ਨੇ ਸੁਣਾ ਦਿੱਤਾ। ਬੇਗਮ ਸਾਹਿਬਾ ਨੇ ਆਖਿਆ ਕਿ ਇਸ ਪੂਰੀ ਗਜ਼ਲ ਨੂੰ ਕਾਗਜ਼ ਤੇ ਲਿਖ ਦੇ, ਤੇ ਸੁਦਰਸ਼ਨ ਨੇ ਕਾਗਜ਼ ਤੇ ਲਿਖ ਦਿੱਤੀ, ਜਿਸ ਦੇ ਬੋਲ ਸਨ, ਕੁਛ ਤੋ ਤਲਖੀਏ ਹਾਲਤ ਨੇ ਦਿਲ ਤੋੜ ਦਿਆ, ਕੁਛ ਦੁਨੀਆ ਕੀ ਇਨਾਇਤ ਨੇ ਦਿਲ ਤੋੜ ਦਿਆ। ਰੇਡੀਓ ਸਟੇਸ਼ਨ ਦੇ ਸਟੂਡੀਓ ਵਿੱਚ ਜਾਂਦੇ ਹੀ ਜਦੋਂ ਸਾਜ਼ਿੰਦਿਆਂ ਨੇ ਸਾਜ਼ ਸੁਰ ਕੀਤੇ ਤਾਂ ਬੇਗਮ ਅਖਤਰ ਨੇ ਕਿਹਾ ਕਿ ਸਭ ਤੋਂ ਪਹਿਲਾਂ ਸੁਦਰਸ਼ਨ ਦੀ ਗਜ਼ਲ ਰਿਕਾਰਡ ਕਰਾਂਗੀ, ਤੇ ਰਿਕਾਰਡਿੰਗ ਹੋ ਗਈ। ਬੇਗਮ ਅਖਤਰ ਸੁਦਰਸ਼ਨ ਫਾਕਿਰ ਦੀ ਸ਼ਾਇਰੀ ਤੋਂ ਬਹੁਤ ਪ੍ਰਭਾਵਿਤ ਹੋਈ ਤੇ ਉਸ ਨੂੰ ਆਖਿਆ, ਤੇਰਾ ਟਿਕਾਣਾ ਜਲੰਧਰ ਨਹੀਂ ਬਲਕਿ ਬੰਬਈ ਹੈ। ਸੁਦਰਸ਼ਨ ਬੰਬਈ ਪੁੱਜ ਗਿਆ, ਜਿੱਥੇ ਉਸ ਦੀ ਦੋਸਤੀ ਗਜ਼ਲ ਗਾਇਕ ਜਗਜੀਤ ਨਾਲ ਹੋਈ। ਜਗਜੀਤ ਸਿੰਘ ਨੇ ਸੁਦਰਸ਼ਨ ਦੀਆਂ ਲਿਖਤਾਂ ਦਾ ਪੂਰਾ ਐਲਪੀ ਰਿਕਾਰਡ ਕਰਵਾਇਆ, ਜਿਸ ਦਾ ਟਾਈਟਲ ਸੀ ਦਾ ਲੇਟੈਸਟ। ਇਸ ਐਲਪੀ ਰਿਕਾਰਡ ਵਿਚਲੀ ਇੱਕ ਨਜ਼ਮ ਜਿਸ ਦੇ ਬੋਲ ਸਨ, ਇਹ ਦੌਲਤ ਵੀ ਲੈ ਲੋ, ਇਹ ਸ਼ੌਹਰਤ ਵੀ ਲੈ ਲੋ, ਭਲੇ ਛੀਨ ਲੋ ਮੁਝਸੇ ਮੇਰੀ ਜਵਾਨੀ, ਮਗਰ ਮੁਝਕੋ ਲੌਟਾ ਦੋ ਉਹ ਕਾਗਜ਼ ਕੀ ਕਸ਼ਤੀ, ਉਹ ਬਾਰਿਸ਼ ਕਾ ਪਾਣੀ ਨੇ ਦੁਨੀਆ ਭਰ ਵਿੱਚ ਤਹਿਲਕਾ ਮਚਾ ਦਿੱਤਾ। ਏਸ਼ੀਆ ਦੇ ਮਹਾਨ ਗਾਇਕ ਮੁਹੰਮਦ ਰਫੀ ਦੀ ਆਵਾਜ਼ ਵਿੱਚ ਸੰਗੀਤਕਾਰ ਤਾਜ ਮੁਹੰਮਦ ਖਾਨ ਨੇ ਉੱਨੀ ਸੌ ਛਿਹੱਤਰ ਵਿੱਚ ਗਜ਼ਲਾਂ ਦਾ ਐਲਪੀ ਰਿਕਾਰਡ ਕੀਤਾ, ਜਿਸ ਵਿੱਚ ਮਿਰਜ਼ਾ ਗਾਲਿਬ, ਦਾਗ ਦੇਹਲਵੀ, ਮੀਰ ਤਕੀ ਮੀਰ ਦੇ ਨਾਲ ਸੁਦਰਸ਼ਨ ਫਾਕਿਰ ਦਾ ਕਲਾਮ ਵੀ ਰਿਕਾਰਡ ਕੀਤਾ ਗਿਆ। ਭਾਰਤ ਦੇ ਮੰਦਰਾਂ ਵਿੱਚ ਤੇ ਸ਼ਮਸ਼ਾਨ ਘਾਟ ਵਿੱਚ ਸੁਦਰਸ਼ਨ ਫਾਕਿਰ ਦਾ ਲਿਖਿਆ ਤੇ ਜਗਜੀਤ ਸਿੰਘ ਦਾ ਗਾਇਆ ਹੇ ਰਾਮ ਲਗਾਤਾਰ ਚੱਲਦਾ ਹੈ। ਸੁਦਰਸ਼ਨ ਫਾਕਿਰ ਨੇ ਸਾਰੀ ਜ਼ਿੰਦਗੀ ਫਕੀਰੀ ਵਿੱਚ ਹੀ ਗੁਜ਼ਾਰੀ। ਬੰਬਈ ਦੀ ਚਮਕ ਦਮਕ ਅਤੇ ਦੌਲਤ ਤੋਂ ਸਾਰੀ ਜ਼ਿੰਦਗੀ ਦੂਰ ਰਿਹਾ। ਅੰਤ ਬੰਬਈ ਛੱਡ ਜਲੰਧਰ ਆ ਗਿਆ। ਇੱਥੇ ਆ ਕੇ ਉਹ ਆਪਣੇ ਤਜਰਬੇ ਚੋਂ ਲਿਖਦਾ ਹੈ, ਪੱਥਰ ਕੇ ਸਨਮ, ਪੱਥਰ ਕੇ ਖੁਦਾ, ਪੱਥਰ ਕੇ ਹੀ ਇਨਸਾਂ ਪਾਏ ਹੈਂ। ਤੁਮ ਸ਼ਹਿਰ ਮੁਹੱਬਤ ਕੀ ਬਾਤ ਕਰਤੇ ਹੋ, ਹਮ ਜਾਨ ਬਚਾ ਕੇ ਆਏ ਹੈਂ। ਅੰਤ ਅਠਾਰਾਂ ਫਰਵਰੀ ਦੋ ਹਜ਼ਾਰ ਅੱਠ ਨੂੰ ਇੱਕ ਸੰਖੇਪ ਬਿਮਾਰੀ ਤੋਂ ਬਾਅਦ ਫਾਕਿਰ ਸਾਹਿਬ ਜਲੰਧਰ ਦੇ ਹਸਪਤਾਲ ਵਿੱਚ ਇਸ ਦੁਨੀਆ ਨੂੰ ਅਲਵਿਦਾ ਆਖ ਗਏ।
ਜਿੱਥੇ ਮਾਡਲ ਟਾਊਨ ਵਿੱਚ ਉਹਨਾਂ ਦੀਆਂ ਅੰਤਮ ਰਸਮਾਂ ਹੋਈਆਂ। ਸਮਾਂ ਮੰਗ ਕਰਦਾ ਹੈ ਕਿ ਪੰਜਾਬ ਦਾ ਬੁੱਧੀਜੀਵੀ ਵਰਗ ਅਤੇ ਪੰਜਾਬ ਦੀ ਹਕੂਮਤ ਮਿੱਟੀ ਵਿੱਚ ਰੁਲੇ ਇਹਨਾਂ ਲਾਲਾਂ ਦੀਆਂ ਯਾਦਾਂ ਨੂੰ ਕਾਇਮ ਕਰਨ ਲਈ ਬਣਦਾ ਉਪਰਾਲਾ ਕਰੇ। ਧੰਨਵਾਦ।